ਸਾਰਗ ਮਹੱਲਾ ਪੰਜਵਾਂ। ਮਾਈ ਰੀ ਅਰਿਓ ਪ੍ਰੇਮ ਕੀ ਖੋਰ, ਦਰਸ਼ਨ ਰੁਚਿਤ ਪਿਆਸ ਮਨ ਸੁੰਦਰ, ਸਕਤ ਨਾ ਕੋਈ ਤੋਰ। ਰਹਾਉ। ਪ੍ਰਾਨ ਮਾਨ ਪਤ ਪਿਤ ਸੁਤ ਬੰਧਪ, ਹਰ ਸਰਬਸ ਧਨ ਮੋਰ। ਧ੍ਰਿਗ ਸਰੀਰ ਅਸਤ ਬਿਸ਼ਟਾ ਕ੍ਰਿਮ, ਬਿਨ ਹਰ ਜਾਣਤ ਹੋਰ। ਭਇਓ ਕਿਰਪਾਲ ਦੀਨ ਦੁਖ ਭੰਜਨ, ਪਰਾ ਪੂਰਬ ਲਾ ਜੋਰ। ਨਾਨਕ ਸਰਣ ਕਿਰਪਾ ਨਿਧ ਸਾਗਰ, ਬਿਨਸਿਓ ਆਨ ਨਿਹੋਰ। ਸਾਰਗ ਮਹੱਲਾ ਪੰਜਵਾਂ। ਨੀਕੀ RAM ਕੀ ਧੁਨ ਸੋਏ, ਚਰਨ ਕਮਲ ਅਨੂਪ ਸੁਆਮੀ, ਜਪਤ ਸਾਧੂ ਹੋਏ। ਰਹਾਉ। ਚਿਤਵਤਾ ਗੋਪਾਲ ਦਰਸ਼ਨ, ਕਲਮ ਲਾ ਕੱਢ ਧੋਏ। ਜਨਮ ਮਰਨ ਵਿਕਾਰ ਅੰਕੁਰ, ਹਰ ਕਾਟ ਛਾਡੇ ਖੋਏ। ਪਰਾ ਪੂਰਬ ਜਿਸਹਿ ਲਿਖਿਆ, ਬਿਰਲਾ ਪਾਏ ਕੋਏ। ਰਵਣ ਗੁਣ ਗੋਪਾਲ ਕਰਤੇ, ਨਾਨਕਾ ਸਚ ਜੋਏ। ਸਾਰਗ ਮਹੱਲਾ ਪੰਜਵਾਂ। ਹਰ ਕੇ ਨਾਮ ਕੀ ਮਤ ਸਾਰ, ਹਰ ਵਿਸਾਰ ਜੋ ਆਨ ਰਾਚੈ, ਮਿਥਨ ਸਭ ਵਿਸਥਾਰ। ਰਹਾਉ। ਸਾਧ ਸੰਗਮ ਭਜ ਸੁਆਮੀ, ਪਾਪ ਹੋਵਤ ਖਾਰ। ਚਰਨਾਰ ਬਿੰਦ ਵਸਾਏ ਹਿਰਦੈ, ਬਹੁਰ ਜਨਮ ਨਾ ਮਾਰ। ਕਰ ਅਨੁਗ੍ਰਹਿ ਰਾਖ ਲੀਨੇ, ਏਕ ਨਾਮ ਆਧਾਰ। ਦਿਨ ਰੈਨ ਸਿਮਰਤ ਸਦਾ ਨਾਨਕ, ਮੁਖ ਊਜਲ ਦਰਬਾਰ। ਸਾਰਗ ਮਹੱਲਾ ਪੰਜਵਾਂ। ਮਾਨੀ ਤੂੰ RAM ਕੈ ਦਰ ਮਾਨੀ, ਸਾਧ ਸੰਗ ਮਿਲ ਹਰ ਗੁਣ ਗਾਏ, ਬਿਨਸੀ ਸਭ ਅਭਿਮਾਨੀ। ਰਹਾਉ। ਧਾਰ ਅਨੁਗ੍ਰਹੁ ਆਪਣੀ ਕਰ ਲੀਨੀ, ਗੁਰਮੁਖ ਪੂਰ ਗਿਆਨੀ। ਸਰਬ ਸੂਖ ਆਨੰਦ ਘਨੇਰੇ, ਠਾਕੁਰ ਦਰਸ ਧਿਆਨੀ। ਨਿਕਟ ਵਰਤਨ ਸਾ ਸਦਾ ਸੁਹਾਗਨ, ਦਹਿ ਦਿਸ ਸਾਈ ਜਾਨੀ। ਪ੍ਰਿਯ ਰੰਗ ਰੰਗ ਰਤੀ ਨਾਰਾਇਣ, ਨਾਨਕ ਤਿਸ ਕੁਰਬਾਨੀ।
ਸਾਰਗ ਮਹੱਲਾ ਪੰਜਵਾਂ। ਤੋ ਚਰਨ ਆਸਰੋ ਈਸ, ਤੁਮਹਿ ਪਛਾਨੂ ਸਾਕ ਤੁਮਹਿ ਸੰਗ, ਰਾਖਨਹਾਰ ਤੁਮੈ ਜਗਦੀਸ਼। ਰਹਾਉ। ਤੂੰ ਹਮਰੋ ਹਮ ਤੁਮਰੇ ਕਹੀਐ, ਇਤ ਉਤ ਤੁਮ ਹੀ ਰਾਖੇ। ਤੂੰ ਬੇਅੰਤ ਅਪਰੰਪਰ ਸੁਆਮੀ, ਗੁਰ ਕਿਰਪਾ ਕੋਈ ਲਾਖੈ। ਬਿਨ ਬਕਨੇ ਬਿਨ ਕਹਿਨ ਕਹਾਵਨ, ਅੰਤਰ ਜਾਮੀ ਜਾਣੈ। ਜਾ ਕਉ ਮੇਲ ਲਏ ਪ੍ਰਭ ਨਾਨਕ, ਸੇ ਜਨ ਦਰਗਹਿ ਮਾਨੇ। ਸਾਰੰਗ ਮਹੱਲਾ ਪੰਜਵਾਂ। ਚੌਪਦੇ ਘਰ ਪੰਜਵਾਂ। ਇਕ ਓੰਕਾਰ ਸਤਿਗੁਰ ਪ੍ਰਸਾਦ। ਹਰ ਭਜ ਆਨ ਕਰਮ ਬਿਕਾਰ, ਮਾਨ ਮੋਹ ਨਾ ਬੁਝਤ ਤ੍ਰਿਸ਼ਨਾ, ਕਾਲ ਗ੍ਰਸ ਸੰਸਾਰ। ਰਹਾਉ। ਖਾਤ ਪੀਵਤ ਹਸਤ ਸੋਵਤ, ਔਦ ਬਿਤੀ ਅਸਾਰ। ਨਰਕ ਉਦਰ ਪਰਮੰਤ ਜਲਤੋ, ਜਮਹਿ ਕੀਨੀ ਸਾਰ। ਪਰ ਦਰੋਹ ਕਰਤ ਬਿਕਾਰ ਨਿੰਦਾ, ਪਾਪ ਰਤ ਕਰ ਝਾਰ। ਬਿਨਾ ਸਤਿਗੁਰ ਬੂਝ ਨਾਹੀ, ਤਮ ਮੋਹ ਮਹਾ ਅੰਧਾਰ। ਬਿਖਠ ਗੌਰੀ ਖਾਏ ਮੂਠੋ, ਚਿਤ ਨਾ ਸਿਰਜਨਹਾਰ। ਗੋਬਿੰਦ ਗੁਪਤ ਹੋਏ ਰਹਿਓ ਨਿਆਰੋ, ਮਤੰਗ ਮਤ ਅਹੰਕਾਰ। ਕਰ ਕਿਰਪਾ ਪ੍ਰਭ ਸੰਤ ਰਾਖੇ, ਚਰਨ ਕਮਲ ਆਧਾਰ। ਕਰ ਜੋਰ ਨਾਨਕ ਸਰਨ ਆਇਓ, ਗੋਪਾਲ ਪੁਰਖ ਅਪਾਰ। ਸਾਰਗ ਮਹੱਲਾ ਪੰਜਵਾਂ। ਘਰ ਛੇਵਾਂ ਪੜਤਾਲ। ਇਕ ਓੰਕਾਰ ਸਤਿਗੁਰ ਪ੍ਰਸਾਦ। ਸ਼ੁਭ ਬਚਨ ਬੋਲ ਗੁਣ ਅਮੋਲ, ਕਿੰਕਰੀ ਵਿਕਾਰ ਦੇਖ ਰੀ ਵਿਚਾਰ। ਗੁਰ ਸ਼ਬਦ ਧਿਆਏ ਮਹਿਲ ਪਾਏ, ਹਰ ਸੰਗ ਰੰਗ ਕਰਤੀ ਮਹਾ ਕੇਲ। ਰਹਾਉ। ਸੁਪਨ ਰੀ ਸੰਸਾਰ ਮਿਥਨੀ ਵਿਸਥਾਰ, ਸਖੀ ਕਾਏ ਮੋਹਿ ਮੋਹਿਲੀ ਪ੍ਰਿਯ ਪ੍ਰੀਤ ਹਿਰਦੈ ਮੇਲ। ਸਰਬ ਰੀ ਪ੍ਰੀਤ ਪਿਆਰ, ਪ੍ਰਭ ਸਦਾ ਰੀ ਦਇਆਰ। ਕਾਏ ਆਨ ਆਨ ਰੁਚੀਐ, ਹਰ ਸੰਗ ਸੰਗ ਖਚੀਐ। ਜੋ ਸਾਧ ਸੰਗ ਪਾਏ, ਕਹੋ ਨਾਨਕ ਹਰ ਧਿਆਏ, ਅਬ ਰਹੇ ਜਮਹਿ ਮੇਲ।
ਸਾਰਗ ਮਹੱਲਾ ਪੰਜਵਾਂ। ਕੰਚਨਾ ਬਹੁ ਦਤ ਕਰਾ, ਭੂਮ ਦਾਨ ਅਰਪ ਧਰਾ। ਮਨ ਅਨਿਕ ਸੋਚ ਪਵਿੱਤਰ ਕਰਤ, ਨਾਹੀ ਰੇ ਨਾਮ ਤੁਲ, ਮਨ ਚਰਨ ਕਮਲ ਲਾਗੇ। ਰਹਾਉ। ਚਾਰ ਵੇਦ ਜਿਹਵ ਭਨੇ, ਦਸ ਅਸ਼ਟ ਖਸ਼ਟ ਸ਼ਰਵਨ ਸੁਨੇ। ਨਹੀਂ ਤੁਲ ਗੋਬਿੰਦ ਨਾਮ ਧੁਨੇ, ਮਨ ਚਰਨ ਕਮਲ ਲਾਗੇ। ਬਰਤ ਸੰਧ ਸੋਚ ਚਾਰ, ਕਿਰਿਆ ਕੁੰਟ ਨਿਰਾਹਾਰ। ਅਪਰਸ ਕਰਤ ਪਾਕ ਸਾਰ, ਨਿਵਲੀ ਕਰਮ ਬਹੁ ਵਿਸਥਾਰ। ਧੂਪ ਦੀਪ ਕਰਤੇ ਹਰ ਨਾਮ ਤੁਲ ਨਾ ਲਾਗੇ। ਰਾਮ ਦਇਆਰ ਸੁਨ ਦੀਨ ਬੇਨਤੀ, ਦੇਹੋ ਦਰਸ ਨੈਣ ਪੇਖਾਉ, ਜਨ ਨਾਨਕ ਨਾਮ ਮਿਸ਼ਟ ਲਾਗੇ। ਸਾਰਗ ਮਹੱਲਾ ਪੰਜਵਾਂ। ਰਾਮ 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 ਜਾਪ, ਰਮਤ ਰਾਮ ਸਹਾਈ। ਰਹਾਉ। ਸੰਤਨ ਕੈ ਚਰਨ ਲਾਗੇ, ਕਾਮ ਕ੍ਰੋਧ ਲੋਭ ਤਿਆਗੇ। ਗੁਰ ਗੋਪਾਲ ਭਏ ਕਿਰਪਾਲ, ਲਬਦ ਆਪਣੀ ਪਾਈ। ਬਿਨਸੇ ਭ੍ਰਮ ਮੋਹ ਅੰਧ, ਟੂਟੇ ਮਾਇਆ ਕੇ ਬੰਧ। ਪੂਰਨ ਸਰਬੱਤਰ ਠਾਕੁਰ, ਨਹਿ ਕੋਊ ਬੈਰਾਈ। ਸੁਆਮੀ ਸੋ ਪ੍ਰਸੰਨ ਭਏ, ਜਨਮ ਮਰਨ ਦੋਖ ਗਏ। ਸੰਤਨ ਕੈ ਚਰਨ ਲਾਗ, ਨਾਨਕ ਗੁਣ ਗਾਈ। ਸਾਰਗ ਮਹੱਲਾ ਪੰਜਵਾਂ। ਹਰ ਹਰੇ ਹਰ ਮੁਖੋਂ ਬੋਲ, ਹਰ ਹਰੇ ਮਨ ਧਾਰੇ। ਰਹਾਉ। ਸ਼ਰਵਨ ਸੁਨਨ ਭਗਤ ਕਰਨ, ਅਨਿਕ ਪਾਤਿਕ ਪੁਨਹ ਚਰਨ। ਸਰਨ ਪਰਨ ਸਾਧੂ ਆਨ ਬਾਨ ਵਿਸਾਰੇ। ਹਰ ਚਰਨ ਪ੍ਰੀਤ ਨੀਤ ਨੀਤ, ਪਾਵਨਾ ਮਹਿ ਮਹਾ ਪੁਨੀਤ। ਸੇਵਕ ਭੈ ਦੂਰ ਕਰਨ, ਕਲਮਲ ਦੋਖ ਜਾਰੇ। ਕਹਿਤ ਮੁਕਤ ਸੁਨਤ ਮੁਕਤ, ਰਹਿਤ ਜਨਮ ਰਹਤੇ। RAM RAM ਸਾਰ ਭੂਤ, ਨਾਨਕ ਤਤ ਵਿਚਾਰੇ। ਸਾਰਗ ਮਹੱਲਾ ਪੰਜਵਾਂ।
ਨਾਮ ਭਗਤ ਮਾਂਗ ਸੰਤ, ਤਿਆਗ ਸਗਲ ਕਾਮੀ। ਰਹਾਉ। ਪ੍ਰੀਤ ਲਾਏ ਹਰ ਧਿਆਏ, ਗੁਣ ਗੋਬਿੰਦ ਸਦਾ ਗਾਏ। ਹਰ ਜਨ ਕੀ ਰੇਨ ਬਾਛ, ਦੈਨ ਹਾਰ ਸੁਆਮੀ। ਸਰਬ ਕੁਸਲ ਸੁਖ ਬਿਸਰਾਮ, ਆਨ ਦਾ ਆਨੰਦ ਨਾਮ। ਜਮ ਕੀ ਕਛ ਨਾਹਿ ਤਰਾਸ, ਸਿਮਰ ਅੰਤਰ ਜਾਮੀ। ਏਕ ਸਰਨ ਗੋਬਿੰਦ ਚਰਨ, ਸੰਸਾਰ ਸਗਲ ਤਾਪ ਹਰਨ। ਨਾਵ ਰੂਪ ਸਾਧ ਸੰਗ, ਨਾਨਕ ਪਾਰ ਗਰਾਮੀ। ਸਾਰਗ ਮਹੱਲਾ ਪੰਜਵਾਂ। ਗੁਣ ਲਾਲ ਗਾਵੋ ਗੁਰ ਦੇਖੇ, ਪੰਚਾਂ ਤੇ ਏਕ ਛੂਟਾ। ਜਾਓ ਸਾਧ ਸੰਗ ਪਗ ਰਉ। ਰਹਾਉ। ਦ੍ਰਿਸ਼ਟਾਉ ਕਛ ਸੰਗ ਨਾ ਜਾਏ, ਮਾਨ ਤਿਆਗ ਮੋਹਾ। ਏਕੈ ਹਰ ਪ੍ਰੀਤ ਲਾਏ, ਮਿਲ ਸਾਧ ਸੰਗ ਸੋਹਾ। ਪਾਇਓ ਹੈ ਗੁਣ ਨਿਧਾਨ, ਸਗਲ ਆਸ ਪੂਰੀ। ਨਾਨਕ ਮਨ ਆਨੰਦ ਭਏ, ਗੁਰ ਬਿਖਮਗਾਰ ਤੋਰੀ। ਸਾਰਗ ਮਹੱਲਾ ਪੰਜਵਾਂ। ਮਨ ਬਿਰਾਗੈ ਗੀ ਖੋਜਤੀ ਦਰਸਾਰ। ਰਹਾਉ। ਸਾਧੂ ਸੰਤਨ ਸੇਵਕੈ, ਪ੍ਰਿਉ ਹੀਅਰੈ ਧਿਆਇਓ। ਆਨੰਦ ਰੂਪੀ ਪੇਖ ਕੈ, ਹਉ ਮਹਿਲ ਪਾਵਉਗੀ। ਕਾਮ ਕਰੀ ਸਭ ਤਿਆਗ ਕੈ, ਹਉ ਸਰਣ ਪਰਉਗੀ। ਨਾਨਕ ਸੁਆਮੀ ਗਰ ਮਿਲੇ, ਹਉ ਗੁਰ ਮਨਾਵਉਗੀ। ਸਾਰਗ ਮਹੱਲਾ ਪੰਜਵਾਂ। ਐਸੀ ਹੋਏ ਪਰੀ ਜਾਨ ਤੇ ਦਇਆਰ। ਰਹਾਉ। ਮਾਤਰ ਪਿਤਰ ਤਿਆਗ ਕੈ, ਮਨ ਸੰਤਨ ਪਾਹੇ ਵੇਚਾਇਓ। ਜਾਤ ਜਨਮ ਕੁਲ ਖੋਈਐ, ਹਉ ਗਾਵਉ ਹਰ ਹਰੀ। ਲੋਕ ਕੁਟੰਬ ਤੇ ਟੂਟੀਐ, ਪ੍ਰਭ ਕਿਰਤ ਕਿਰਤ ਕਰੀ। ਗੁਰ ਮੋ ਕਉ ਉਪਦੇਸਿਆ, ਨਾਨਕ ਸੇਵ ਏਕ ਹਰੀ। ਸਾਰਗ ਮਹੱਲਾ ਪੰਜਵਾਂ। ਲਾਲ ਲਾਲ ਮੋਹਨ ਗੋਪਾਲ ਤੂ, ਕੀਟ ਹਸਤ ਪਾਖਾਨ ਜੰਤ, ਸਰਬ ਮੈਂ ਪ੍ਰਤਪਾਲ ਤੂ। ਰਹਾਉ।
ਨਹਿ ਦੂਰ ਪੂਰ ਹਜੂਰ ਸੰਗੇ, ਸੁੰਦਰ ਰਸਾਲ ਤੂੰ। ਨਹਿ ਬਰਨ ਬਰਨ ਨਹਿ ਕੁਲਹਿ ਕੁਲ, ਨਾਨਕ ਪ੍ਰਭ ਕਿਰਪਾਲ ਤੂੰ। ਸਾਰਗ ਮਹੱਲਾ ਪੰਜਵਾਂ। ਕਰਤ ਕੇਲ ਵਿਖੈ ਮੇਲ, ਚੰਦਰ ਸੂਰ ਮੋਹੇ। ਉਪਜਤਾ ਵਿਕਾਰ ਦੁੰਦਰ, ਨਾਉ ਪਰੀ ਚੁਨੰਤ ਕਾਰ ਸੁੰਦਰ। ਅਨਿਕ ਭਾਉ ਕਰਤ ਫਿਰਤ, ਬਿਨ ਗੋਪਾਲ ਧੋਹੇ। ਰਹਾਉ। ਤੀਨ ਭਉ ਨੇ ਲਪਟਾਏ ਰਹੀ, ਕਾਚ ਕਰਮ ਨਾ ਜਾਤ ਸਹੀ। ਓਨ ਮਤ ਅੰਧ ਧੰਦ ਰਚਿਤ, ਜੈਸੇ ਮਹਾਸਾਗਰ ਹੋਏ। ਉਦਰੇ ਹਰ ਸੰਤ ਦਾਸ, ਕਾਟ ਦੀਨੀ ਜਮ ਕੀ ਫਾਸ। ਪਤਿਤ ਪਾਵਨ ਨਾਮ ਜਾ ਕੋ, ਸਿਮਰ ਨਾਨਕ ਓਹੇ। ਇਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਸਾਰੰਗ ਮਹੱਲਾ ਨਾਵਾਂ। ਹਰ ਬਿਨ ਤੇਰੋ ਕੋ ਨਾ ਸਹਾਈ, ਕਾਂ ਕੀ ਮਾਤ ਪਿਤਾ ਸੁਤ ਬਨਤਾ, ਕੋ ਕਾਹੂ ਕੋ ਭਾਈ। ਰਹਾਉ। ਧਨ ਧਰਣੀ ਅਰ ਸੰਪਤ ਸਗਰੀ, ਜੋ ਮਾਨਿਓ ਅਪਨਾਈ। ਤਨ ਛੂਟੈ ਕਛ ਸੰਗ ਨ ਚਾਲੈ, ਕਹਾ ਤਾਹੇ ਲਪਟਾਈ। ਦੀਨ ਦਇਆਲ ਸਦਾ ਦੁਖ ਭੰਜਨ, ਤਾ ਸਿਉ ਰੋਚਨਾ ਬਢਾਈ। ਨਾਨਕ ਕਹਿਤ ਜਗਤ ਸਭ ਮਿਥਿਆ, ਜਿਉ ਸੁਪਨਾ ਰਹਿ ਨਾਈ। ਸਾਰੰਗ ਮਹੱਲਾ ਨਾਵਾਂ। ਕਹਾ ਮਨ ਵਿਖਿਆ ਸਿਉ ਲਪਟਾਹੀ, ਯਾ ਜਗ ਮਹਿ ਕੋਊ ਰਹਿਨ ਨਾ ਪਾਵੈ, ਇਕ ਆਵਹਿ ਇਕ ਜਾਹੀ। ਰਹਾਉ। ਕਾਂ ਕੋ ਤਨ ਧਨ ਸੰਪਤ ਕਾਂ ਕੀ, ਕਾ ਸਿਉ ਨੇਹੁ ਲਗਾਹੀ। ਜੋ ਦੀਸੈ ਸੋ ਸਗਲ ਬਿਨਾਸੈ, ਜਿਉ ਬਾਦਰ ਕੀ ਸ਼ਾਹੀ। ਤਜ ਅਭਿਮਾਨ ਸਰਣ ਸੰਤਨ ਗਹੋ, ਮੁਕਤ ਹੋਏ ਛਿਨ ਮਾਹੀ। ਜਨ ਨਾਨਕ ਭਗਵੰਤ ਭਜਨ ਬਿਨ, ਸੁਖ ਸੁਪਨੈ ਭੀ ਨਾਹੀ। ਸਾਰੰਗ ਮਹੱਲਾ ਨਾਵਾਂ। ਕਹਾ ਨਰ ਆਪਣੋ ਜਨਮ ਗਵਾਵੈ, ਮਾਇਆ ਮਦ ਵਿਖਿਆ ਰਸ ਰਚਿਓ, RAM ਸਰਨ ਨਹੀਂ ਆਵੈ। ਰਹਾਉ।
ਇਹੋ ਸੰਸਾਰ ਸਗਲ ਹੈ ਸੁਪਨੋ, ਦੇਖ ਕਹਾਂ ਲੋਭਾਵੈ। ਜੋ ਉਪਜੈ ਸੋ ਸਗਲ ਬਿਨਾਸੈ, ਰਹਿਨ ਨਾ ਕੋਊ ਪਾਵੈ। ਮਿਥਿਆ ਤਨ ਸਾਚੋ ਕਰ ਮਾਨਿਓ, ਇਹ ਬਿਧ ਆਪ ਬੰਧਾਵੈ। ਜਨ ਨਾਨਕ ਸੋਊ ਜਨ ਮੁਕਤਾ, RAM ਭਜਨ ਚਿਤ ਲਾਵੈ। ਸਾਰੰਗ ਮਹੱਲਾ ਨਾਵਾਂ। ਮਨ ਕਰ ਕਬਹੂ ਨਾ ਹਰ ਗੁਣ ਗਾਇਓ, ਵਿਖਿਆ ਸਕਤ ਰਹਿਓ ਨਿਸਬਾਸੁਰ, ਕੀਨੋ ਆਪਣੋ ਭਾਇਓ। ਰਹਾਉ। ਗੁਰ ਉਪਦੇਸ ਸੁਨਿਓ ਨਹਿ ਕਾਨਨ, ਪਰ ਦਾਰਾ ਲਪਟਾਇਓ। ਪਰ ਨਿੰਦਾ ਕਾਰਨ ਬਹੁ ਧਾਵਤ, ਸਮਝਿਓ ਨਹਿ ਸਮਝਾਇਓ। ਕਹਾ ਕਹਾਉ ਮੈਂ ਆਪਣੀ ਕਰਨੀ, ਜਿਹ ਵਿਦ ਜਨਮ ਗਵਾਇਓ। ਕਹਿ ਨਾਨਕ ਸਭ ਔਗਨ ਮੋ ਮਹਿ, ਰਾਖ ਲੇਹੁ ਸਰਨਾਇਓ। ਰਾਗ ਸਾਰਗ ਅਸ਼ਟਪਦੀਆਂ ਮਹੱਲਾ ਪਹਿਲਾ ਘਰ ਪਹਿਲਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਹਰ ਬਿਨ ਕਿਉ ਜੀਵਾ ਮੇਰੀ ਮਾਈ, ਜੈ ਜਗਦੀਸ਼ ਤੇਰਾ ਜਸ ਜਾਚਾਓ, ਮੈਂ ਹਰ ਬਿਨ ਰਹਿਨ ਨਾ ਜਾਈ। ਰਹਾਉ। ਹਰ ਕੀ ਪਿਆਸ ਪਿਆਸੀ ਕਾਮਨ, ਦੇਖਾਉ ਰੈਨ ਸਬਾਈ। ਸ੍ਰੀ ਧਰਨਾਥ ਮੇਰਾ ਮਨ ਲੀਨਾ, ਪ੍ਰਭ ਜਾਣੈ ਪੀਰ ਪਰਾਈ। ਗਣਤ ਸਰੀਰ ਪੀਰ ਹੈ ਹਰ ਬਿਨ, ਗੁਰ ਸਬਦੀ ਹਰ ਪਾਈ। ਹੋ ਹੋ ਦਇਆਲ ਕਿਰਪਾ ਕਰ ਹਰ ਜੀਉ, ਹਰ ਸਿਉ ਰਹਾ ਸਮਾਈ। ਐਸੀ ਰਵਤ ਰਵਹੁ ਮਨ ਮੇਰੇ, ਹਰ ਚਰਣੀ ਚਿਤ ਲਾਈ। ਬਿਸਮ ਭਏ ਗੁਣ ਗਾਏ ਮਨੋਹਰ, ਨਿਰਭਉ ਸਹਿਜ ਸਮਾਈ। ਹਿਰਦੈ ਨਾਮ ਸਦਾ ਧੁਨ ਨਿਹਚਲ, ਘਟੈ ਨਾ ਕੀਮਤ ਪਾਈ। ਬਿਨ ਨਾਵੈ ਸਭ ਕੋਈ ਨਿਰਧਨ, ਸਤਿਗੁਰ ਬੂਝ ਬੁਝਾਈ। ਪ੍ਰੀਤਮ ਪ੍ਰਾਨ ਭਏ ਸੁਨ ਸਜਨੀ, ਦੂਤ ਮੋਏ ਬਿਖ ਖਾਈ। ਜਬ ਕੀ ਉਪਜੀ ਤਬ ਕੀ ਤੈਸੀ, ਰੰਗੁਲ ਭਈ ਮਨ ਭਾਈ।
ਸਹਿਜ ਸਮਾਦ ਸਦਾ ਲਿਵ ਹਰ ਸਿਉ ਜੀਵਾ ਹਰ ਗੁਣ ਗਾਈ। ਗੁਰ ਕੈ ਸ਼ਬਦ ਰਤਾ ਬੈਰਾਗੀ ਨਿਜ ਘਰ ਤਾੜੀ ਲਾਈ। ਸੁਧ ਰਸ ਨਾਮ ਮਹਾ ਰਸ ਮੀਠਾ ਨਿਜ ਘਰ ਤਤ ਗੁਸਾਈ। ਤਹਿ ਮਨ ਜਹੀ ਤੈ ਰਾਖਿਆ ਐਸੀ ਗੁਰਮਤਿ ਪਾਈ। ਸਨਕ ਸਨਾਦ ਬ੍ਰਹਮਾਦ ਇੰਦਰਾਦਿਕ ਭਗਤ ਰਤੇ ਬਨ ਆਈ। ਨਾਨਕ ਹਰ ਬਿਨ ਘਰੀ ਨਾ ਜੀਵਾ ਹਰ ਕਾ ਨਾਮ ਵਡਾਈ। ਸਾਰਗ ਮਹੱਲਾ ਪਹਿਲਾ। ਹਰ ਬਿਨ ਕਿਉ ਧੀਰੈ ਮਨ ਮੇਰਾ, ਕੋਟ ਕਲਪ ਕੇ ਦੂਖ ਬਿਨਾਸਨ, ਸਾਚ ਦ੍ਰਿੜਾਏ ਨਿਬੇਰਾ। ਰਹਾਉ। ਕ੍ਰੋਧ ਨਿਵਾਰ ਜਲੇ ਹਉ ਮਮਤਾ, ਪ੍ਰੇਮ ਸਦਾ ਨਾਉ ਰੰਗੀ। ਅਨ ਭਉ ਵਿਸਰ ਗਏ ਪ੍ਰਭ ਜਾਚਿਆ, ਹਰ ਨਿਰਮਾਇਲ ਸੰਗੀ। ਚੰਚਲ ਮਤ ਤਿਆਗ ਭਉ ਭੰਜਨ ਪਾਇਆ, ਏਕ ਸ਼ਬਦ ਲਿਵ ਲਾਗੀ। ਹਰ ਰਸ ਚਾਖ ਤ੍ਰਿਖਾ ਨਿਵਾਰੀ, ਹਰ ਮੇਲ ਲਏ ਬੜ ਭਾਗੀ। ਅਭਰਤ ਸਿੰਚ ਭਏ ਸੁਬਰ ਸਰ, ਗੁਰਮਤਿ ਸਾਚ ਨਿਹਾਲਾ। ਮਨ ਰਤ ਨਾਮ ਰਤੇ ਨਿਹ ਕੇਵਲ, ਆਦ ਜੁਗਾਦ ਦਇਆਲਾ। ਮੋਹਨ ਮੋਹਿ ਲੀਆ ਮਨ ਮੋਰਾ, ਵੱਡੇ ਭਾਗ ਲਿਵ ਲਾਗੀ। ਸਾਚ ਵਿਚਾਰ ਕਿਲ ਵਿਖ ਦੁਖ ਕਾਟੇ, ਮਨ ਨਿਰਮਲ ਅਨਰਾਗੀ। ਗਹਿਰ ਗੰਭੀਰ ਸਾਗਰ ਰਤਨਾਗਰ, ਅਵਰ ਨਹੀਂ ਅਨ ਪੂਜਾ। ਸ਼ਬਦ ਵਿਚਾਰ ਭਰਮ ਭਉ ਭੰਜਨ, ਅਵਰ ਨਾ ਜਾਣਿਆ ਦੂਜਾ। ਮਨੁਆ ਮਾਰ ਨਿਰਮਲ ਪਦ ਚੀਨਿਆ, ਹਰ ਰਸ ਰਤੇ ਅਧਿਕਾਈ। ਏਕਸ ਬਿਨ ਮੈਂ ਅਵਰ ਨਾ ਜਾਣਾ, ਸਤਿਗੁਰ ਬੂਝ ਬੁਝਾਈ। ਅਗਮ ਅਗੋਚਰ ਅਨਾਥ ਅਜੂਨੀ, ਗੁਰਮਤਿ ਏਕੋ ਜਾਣਿਆ। ਸੁਬਰ ਭਰੇ ਨਾਹੀ ਚਿਤ ਡੋਲੈ, ਮਨ ਹੀ ਤੇ ਮਨ ਮਾਨਿਆ। ਗੁਰ ਪ੍ਰਸਾਦੀ ਅਕਥਉ ਕਥੀਐ, ਕਹਉ ਕਹਾਵੈ ਸੋਈ। ਨਾਨਕ ਦੀਨ ਦਇਆਲ ਹਮਾਰੇ, ਅਵਰ ਨਾ ਜਾਣਿਆ ਕੋਈ।